ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਪਿੰਡ ਦੀ ਸਰਪੰਚੀ ਦੀਆਂ ਵੋਟਾਂ ਆ ਗਈਆਂ ਤੇ ਪਿੰਡ ਦਾ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ, ਚੰਦ ਕੁ ਲਾਈਨਾਂ ਲਿਖੀਆਂ, ਸੁਣਿਓ ਜਰਾ।
ਉਹ ਜਦੋਂ ਤੁਹਾਡੇ ਕੋਲ ਵੋਟਾਂ ਲੈਣੇ ਹੋਣਗੇ ਤੇ ਇੱਕ ਗੱਲ ਮੂੰਹ ਤੇ ਕਹਿ ਦਿਓ।
ਹੋਏ ਆਟੇ ਦਾਲ ਜੋਗੇ ਖੁਦ ਹੀ ਕਮਾ ਲਾਂਗੇ ਤੇ ਸਾਨੂੰ ਰੁਜ਼ਗਾਰ ਦੇ ਦਿਓ।
ਉਹ ਮਹਿਲ ਗੱਲਾਂ ਦਾ ਬਣਾ ਕੇ ਤੁਰ ਜਾਂਦੇ ਨੇ ਤੇ ਐਵੇਂ ਗੱਲਾਂ ਚ ਨਹੀਂ ਆਈਦਾ।
ਹੁਣ ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ। ਉਹ ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ।
ਇੱਥੇ ਬਹੁਤਿਆਂ ਨੂੰ ਗੁੱਸਾ ਲੱਗ ਜਾਣਾ ਏ ਤੇ ਗੱਲਾਂ ਸੁਣ ਸਾਥੋਂ ਖਰੀਆਂ।
ਹੋ ਪੁੱਤ ਨਸ਼ਿਆਂ ਨਾ ਮਰੇ ਜਿਨ੍ਹਾਂ ਮਾਵਾਂ ਦੇ, ਹੋ ਰੋਂਦੀਆਂ ਨਾ ਜਾਣ ਜਰੀਆਂ।
ਉਹ ਪੁੱਤ ਆਪਣੇ ਗਰਾਊਂਡਾਂ ਵੱਲ ਤੋੜ ਕੇ
ਕਿਸੇ ਦਾ ਨੀ ਨਸ਼ੇ ਤੇ ਲਾਈਦਾ। ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ। ਉਹ ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ।
ਉਹ ਰੰਗ ਨਸ਼ਿਆਂ ਦੇ ਨਾਲ ਕਾਲੇ ਹੋ ਗਏ ਤੇ ਲਾਲੀਆਂ ਨਾ ਰਹੀਆਂ ਫੇਸ ਤੇ।
ਹੋ ਕਿੱਥੋਂ ਕਰਨਾ ਵਿਕਾਸ ਉਹਨਾਂ ਪਿੰਡ ਦਾ ਜੋ ਖੁਦ ਨੇ ਸਮੈਕਾਂ ਵੇਚਦੇ।
ਉਹ ਗਰੀਬ ਬੰਦੇ ਦੀ ਗਰਾਂਟ ਇੱਥੇ ਨੱਪ ਕੇ ਤੇ ਮਹਿਲ ਆਪਣਾ ਨੀ ਪਾਈਦਾ।
ਹੋ ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ। ਹੋ ਨਸ਼ਾ ਮੁਕਤ ਕਰਾਵੇ ਜਿਹੜਾ ਪਿੰਡ ਨੂੰ ਸਰਪੰਚ ਪਿੰਡ ਉਹੀ ਚਾਹੀਦਾ। ਸਰਪੰਚ ਪਿੰਡ ਉਹੀ ਚਾਹੀਦਾ। ਹੋ।